ਉਸ ਲਾ ਕੇ ਇਹਦਾ ਜੀਵਨ ਮੁਕਤ ਕਰਨਾ ਉਹ ਸਤਿਗੁਰੂ ਜੀ ਨੇ ਦੇਖਣਾ ਪਾਜਾ ਪਾਈ ਵਰਦਾਨ ਜੀ ਨੇ ਨਾ ਸਾਨੂੰ دنیਵੀ ਤੌਰ ਤੇ ਜੀਵਨ ਦੇ ਵਿੱਚ ਵੀ ਪੜੀਆਂ ਸੋਹਣੀਆਂ ਵਿਚਾਰਾਂ ਦਿੱਤੀਆਂ ਇੱਕ ਅਖੀਰਲੀ ਪੰਕਤੀ ਚ ਇੱਕ ਗੱਲ ਕਹੀ ਹੈ ਐਂ ਲਿਕੇ ਬਾਤ ਸਤਿਗੁਰੂ ਜੀ ਵੀ ਕਹਿ ਰਹੇ ਨੇ ਅੱਜ ਦੇ ਹੁਕਮ ਵਿੱਚ ਕਿ ਪੱਥਰ ਸੀ ਜਿਸ ਨੂੰ ਡੁੱਬਦੇ ਜਾ ਰਹੇ ਸੀ ਤੁਸੀਂ ਕਿਰਪਾ ਕੀਤੀ ਡੁੱਬਦੇ ਹੋਏ ਪੱਥਰ ਨੂੰ ਤਾਰ ਲਿਆ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਇੱਕ ਵਾਰ ਸਿੰਘਾਂ ਨੇ ਬੇਨਤੀ ਕੀਤੀ ਸੀ। ਕਹਿਣ ਲੱਗੇ ਬਾਦਸ਼ਾਹ ਸਤਗੁਰੂ ਜੀ ਕਹਿਣ ਲੱਗੇ ਆ ਪੱਥਰ ਲਿਓ ਭਾਈ ਪੱਥਰ ਸਤਗੁਰੂ ਜੀ ਨੇ ਹੱਥ 'ਚ ਫੜਿਆ ਤੇ ਕਿੰਨੀ देर ਪਾਣੀ 'ਚ ਘੁਮਾਉਂਦੇ ਰਹੇ ਤੇ ਪੱਥਰ ਛੱਡ ਤਾ। ਕਹਿਣ ਲੱਗੇ ਸਿੰਘ ਉਹ ਦੱਸੋ ਭਾਈ ਇਹ ਪੱਥਰ ਕਿਉਂ ਡੁੱਬ ਗਿਆ? ਉਹਲੇ ਬੈਠੇ ਜਿਹੜੇ ਬੰਦੇ ਆਪ ਸੋਚ ਵਾਲੇ ਸੀ ਉਹ ਕਹਿਣ ਲੱਗੇ ਜੀ ਪੱਥਰ ਪਹਾੜਾ ਹੁੰਦਾ ਤੇ ਡੁੱਬੀ ਜਾਂਦਾ ਭਾਈ ਨੰਦ ਲਾਲ ਜੀ ਨੂੰ ਪੁੱਛਿਆ ਕਹਿਣ ਲੱਗੇ ਨੰਦ ਲਾਲ ਜੀ ਤੁਸੀਂ ਦੱਸੋ ਪੱਥਰ ਕਿਉਂ ਡੁੱਬ ਗਿਆ ਤੇ ਭਾਈ ਸਾਹਿਬ ਕਹਿਣ ਲੱਗੇ ਸਤਿਗੁਰੂ ਪਾਤਸ਼ਾਹ ਇੱਕ ਨਿਵਾਣਾ ਦਾ ਸੇਵਕ ਹੈ ਤੁਹਾਡਾ ਤੇ ਮੈਂ ਆਪਣੇ ਵਿਚਾਰ ਮਤਾਵ ਕ ਦੱਸਣ ਲੱਗਾ ਹਾਂ ਤੁਸੀਂ ਕਿਰਪਾ ਕਰੋ ਕਹਿਣ ਲੱਗਾ ਪਾਤਸ਼ਾਹ ਪੱਥਰ ਉਦੋਂ ਤੱਕ ਡੁੱਬਿਆ ਨਹੀਂ ਜਦੋਂ ਤੱਕ ਤੁਹਾਡੇ ਹੱਥ ਵਿੱਚ ਸੀ ਜਦੋਂ ਤੁਹਾਡੇ ਹੱਥ ਛੁੱਟ ਗਿਆ ਇਹ ਡੁੱਬ ਗਿਆ ਸਤੁਰੂ ਜੀ ਕਹਿਣ ਲੱਗੇ ਭਾਈ ਅਨੰਦ ਲਾਲ ਸਮਝ ਨਹੀਂ ਆਈ ਗੱਲ ਦੀ ਕਹਿਣ ਲੱਗਾ ਪਾਤਸ਼ਾਹ ਜਦੋਂ ਤੱਕ ਤੁਸੀਂ ਸਾਡਾ ਹੱਥ ਫੜਿਆ ਨਾ ਅਸੀਂ ਡੁੱਬ ਨਹੀਂ ਸਕਦੇ ਸੰਸਾਰ ਸਮੁੰਦਰ ਵਿੱਚ ਭਵੇਂ ਕੋਤੇ ਖਾਈ ਜੇਗੇ ਨਹੀਂ ਡੁੱਬ ਸਕਦੇ ਤੁਸੀਂ ਬਚਾ ਲਓਗੇ ਜਦੋਂ ਤੁਸੀਂ ਹੱਥ ਛੱਡਤਾ ਨਾ ਉਦੋਂ ਅਸੀਂ ਡੁੱਬ ਜਾਵਾਂਗੇ ਪਾਇਸਾ ਭਾਈ ਕਹਿੰਦਾ ਜੀ ਕਹਿੰਦੇ ਤੁਹਾਡੇ ਘਰੇ ਨਾ ਇੱਕ ਬਹੁਤ ਵੱਡਾ ਤੀਰਥ ਹੈ ਮੈਂ ਨਾ ਉਹ ਜਦੋਂ ਪੌੜੀ ਪੜ੍ਹੀ ਨਾ ਤੇ ਮੈਂ ਧੋਕਨ ਮਾਰੀ ਪੜ੍ਹੀ ਉਪੌੜੀ ਤੇ ਮੇਰੇ ਮਨ ਨੂੰ ਨਾ ਇਸ ਤਰ੍ਹਾਂ ਟੰਬਿਆ ਉਸ ਚੀਜ਼ ਨੇ ਵੀ ਵਾਕਈ ਪਾਇਸਾ ਕਿੰਨਾ ਸੋਹਣਾ ਨਕਸ਼ਾ ਪੇਸ਼ ਕਰੇ ਕਹਿੰਦੇ ਭਵੇਂ ਤੂੰ ਕਿੱਡਾ ਵਿਦਵਾਨ ਬਣ ਗਿਆ ਕਿੰਨੇ ਤੀਰਥਾਂ ਤੇ ਜਾਇਆ ਤੂੰ ਕਿੰਨਾ ਪੁੰਨ ਦਾਨ ਕਰ ਪਰ ਉਦੋਂ ਤੱਕ ਤੇਰਾ ਪੀਰਥਾ ਤੇ ਗਿਆ ਉਹਨਾਂ ਦਾਨ ਕੀਤਾ ਹੋਇਆ ਤੇਰਾ ਵਿਦਵਾਨ ਬਣਾ ਹੋਇਆ ਸਫਲਾ ਨਹੀਂ ਹੋਣਾ ਕਹਿਣ ਲਿਖ ਜਦੋਂ ਤੱਕ ਤੂੰ ਘਰੇ ਤੀਰਥ ਦੀ ਸੇਵਾ ਨਹੀਂ ਕਰਦਾ ਉਹ ਤੀਰਥ ਕਿਹੜਾ ਹੈ ਕਿਉਂਕਿ ਮੈਂ ਸਤਿਗੁਰੂ ਆਸ਼ਾ ਕਿਰਪਾ ਕਰੂੰ ਥੋੜਾ ਜਿਹਾ ਮੇਰਾ ਨਾ ਵਿਚਾਰ ਇਸੇ ਪਾਸੇ ਜਿਆਦਾ ਕਿਉਂਕਿ ਅੱਜ ਬਜ਼ੁਰਗਾਂ ਦਾ ਨਰਾਕਰ ਬਹੁਤ ਹੋ ਰਿਹਾ ਹੈ ਬਿਰਧਾ ਘਰੇ ਬੈਠੀ ਹੈ ਉਹ ਕਹਿਣ ਲੱਗੀ ਪੁੱਤਰ ਅੱਜ ਉੱਥੇ ਉਹ ਬੜੀ ਮੁਸ਼ਕਲਾਂ ਮੰਜੇ ਤੋਂ ਉੱਠੜ ਜਾ ਕੇ ਕਹਿਣ ਲੱਗੀ ਪੁੱਤਰਾ ਮੈਂ ਨਾ ਕਈ ਦਿਨਾਂ ਤੋਂ ਸੋਚਦੀ ਸੀ ਮੈਂ ਆਪਣੇ ਪੁੱਤਰ ਨਾਲ ਗੱਲ ਕਰਾਂ ਤੂੰ ਤੇ ਆਉਣਾ ਹੈ ਤੇ ਚੱਲਿਆ ਜਾਣਾ ਹੈ ਗੱਲਬਾਤ ਨਹੀਂ ਹੁੰਦੀ ਸੀ ਤੇ ਮੈਂ ਥੋੜੀ ਜੀ ਤੰਗ ਹੈ ਮੇਰਾ ਨਾ ਮੈਨੂੰ ਨੀਂਦ ਆਉਂਦੀ ਐ ਨਾ ਮੰਜੜਾ ਕੁਛ ਖਾਨੀ ਆ ਉਹ ਪਚਦਾ ਮੇਰੇ ਲੱਗਾ ਵਾਹ ਸਰੀਰ ਘੁੜਦਾ ਰਹਿੰਦਾ ਹੈ ਤੇ ਤੂੰ ਮੈਨੂੰ ਦਵਾਈ ਦਵਾ ਲਿਆ ਡਾਕੀ ਤੇ ਕੋਈ ਉਹ ਪੁੱਤਰ ਕਹਿਣ ਲੱਗਾ ਕੋਈ ਨਹੀਂ ਮਾਂ ਸ਼ਨੀਵਾਰ ਨੂੰ ਮੇਰਾ ਪਹਿਲਾ ਹੋਗਾ ਮੈਂ ਦਵਾਈ ਵਾਲੇ ਪੰਜ ਸਖ ਦਿਨ ਸੀ ਮਾਂ ਨੇ ਅੱਖਸਰ ਨਾ ਕੱਟੇ ਅੱਜ ਸ਼ਨੀਵਾਰ ਹੈ ਮਾਂ ਬੜੀ ਖੁਸ਼ੀ ਹੋਈ ਅੱਜ ਮੇਰਾ ਪੁੱਤਰ ਮੈਨੂੰ ਦਵਾਈ ਦਿਵਾ ਕੇ ਲੈ ਗਿਆ ਉਹਨੇ ਸਵੇਰੇ ਕੁਝ ਖਾਧਾ ਵੀ ਨਹੀਂ ਉਹ ਜਿੱਕਰ ਬੈਠੀ ਹੈ ਵੀ ਕਿਤੇ ਟੈਸਟ ਕਰਾਉਣਾ ਕੋਈ ਰੁਕਾਵਟ ਨਾ ਹੋਵੇ ਤੇ ਪੁੱਤਰ ਫੋਲ ਗਿਆ ਜਦੋਂ ਸ਼ਾਮ ਨੂੰ ਪਰਿਵਾਰ ਤੋਂ ਉਹਨੂੰ ਨਾਲ ਲੈ ਕੇ ਘਰ ਆਇਆ ਮਾਂ ਕੰਡ ਦੇ ਪੁੱਤਰਾ ਮੈਂ ਤੇ ਤੈਨੂੰ ਢੀਕ ਦਿਸਿਆ ਕੇ ਦਵਾਈ ਲੈ ਕੇ ਹੁਣ ਡਾਕਟਰ ਕੋਲ ਜਾਣਾ ਸੀ ਕਹਿੰ ਲਗਾ ਮਾਂ ਮੈਂ ਨਾ ਬੱਚਾ ਨਾਲ ਤੇ ਲੱਗਾ ਸੇਲਾ ਲੱਗਿਆ ਸੀ ਉੱਥੇ ਸਮਾਨ ਖਰੀਦਣ ਸੀ ਮੈਂ ਪੁੱਛ ਲਿਆ ਕੋਈ ਨਹੀਂ ਅਗਲੇ ਸ਼ਨੀਵਾਰ ਨੂੰ ਚੱਲਾਂਗੇ 8 ਦਿਨ ਪਹਿਲੇ ਮਾਂ ਉਡੀਕਦੀ ਰਹੀ ਅੱਜ ਬੋਦਵਾਰ ਆ ਵੀਰਵਾਰ ਸ਼ਨੀਵਾਰ ਆਇਆ ਮਾਨੂੰ ਫੇਰ ਖੁਸ਼ੀ ਹੋਈ ਵੀ ਅੱਜ ਮੇਰਾ ਪੁੱਤਰ ਮੈਨੂੰ ਲੈ ਕੇ ਜਾਵੇਗਾ ਪਰ ਅੱਜ ਫੇਰ ਪੁੱਤਰ ਫੇਰ ਭੁੱਲ ਗਿਆ ਬਬਸ ਆਇਆ ਮਾਂ ਕਹਿਣ ਲੱਗੀ ਪਤਰਾ ਮੈਂ ਤੇ ਤੈਨੂੰ ਸਵੇਰ ਦੀ ਉਡੀਕ ਰਹੀ ਸੀ ਤੇ ਅੱਜ ਆਪਾਂ ਡਾਕਟਰ ਕੋਲ ਜਾਣਾ ਸੀ ਕਹਿਣ ਲੱਗਾ ਮਾਂ ਮੱਛੇ ਕਹਿਣ ਲੱਗੇ ਫਿਲਮ ਦੇਖਣ ਜਾਣਾ ਤੇ ਇਸ ਕਰਕੇ ਅੱਜ ਲਾਸਟ ਦਿਨ ਹੈ ਫਿਲਮ ਤੇ ਕਿਉਂ ਨਹੀਂ ਉਤਰ ਚਲੇ ਗਏ ਤੇ ਮੈਂ ਪੁੱਤ ਗਿਆ ਅਗਲੇ ਸ਼ਨੀਵਾਰ ਨੂੰ ਚਲਾਂਗੇ ਕਈ ਸ਼ਨੀਵਾਰ ਲੰਘ ਗਏ ਅੱਜ ਮਾਂ ਨੇ ਨਾ ਦੋਨੋਂ ਹੱਥ ਜੋੜ ਕੇ ਕਿਹਾ ਪੁੱਤਰਾ ਮੈਂ ਦੁਖੀ ਬਹੁਤ ਹਾਂ ਤੇ ਤੂੰ ਮੈਨੂੰ ਇੱਕ ਵਾਰੀ ਡਾਕਟਰ ਕੋਲ ਜਾ ਕਰ ਉਹ ਕਹਿਣ ਲੱਗਾ ਹੁਣ ਉਮਰ ਤੁਹਾਡੀ ਸਿਆਣੀ ਹੋ ਗਈ ਐ ਬਿਰਧ ਹੋ ਗਏ ਹੁਣ ਤੁਹਾਨੂੰ ਨੀਂਦ ਆਉਗੀ ਹੁਣ ਤੁਹਾਨੂੰ ਭੁੱਖ ਲੱਗੂਗੀ ਅਗੋਂ ਝਟਕੇ ਪਾਣੋ ਬੋਲਿਆ ਬਾਹ ਦੇ ਅੱਖਾਂ ਚ ਅਠਰਵਾ ਗਏ 12 ਕਿਸੇ ਨੇ ਬੈਲ ਵਜਾਈ ਐ ਘੰਟੀ ਵੱਜੀ ਤੇ 12 ਕੋਈ ਅੰਦਰ ਆਇਆ ਉਹਨੇ ਦੇਖਿਆ ਕਹਿਣ ਲੱਗਾ ਓਏ ਤੇਰੀ ਮਾਂ ਬਿਮਾਰ ਐ ਕਹਿਣ ਲਗਾ ਹੁਣ ਬੁੜੀ ਹੋ ਗਈ ਐ ਬਿਰਧ ਹੋ ਗਈ ਐ ਇਹ ਮੋਰ ਬਿਮਾਰ ਹੀ ਰਹਿਣਾ ਉਹਨੇ ਇਹ ਨਿਜਮਾਨ ਛਡਾਉਣਾ ਕਹਿਣ ਲੱਗਾ ਉਹ ਘੋੜਿਆ ਮੈਂ ਤੇਰੇ ਗਵਾਂਢ 'ਚ ਰਹਿਣਾ ਹੈ ਇੱਕ ਦਿਨ ਤੂੰ ਬਿਮਾਰ ਹੋ ਗਿਆ ਸੀ ਛੋਟਾ ਹੁੰਦਾ ਤੂੰ ਬਿਮਾਰ ਹੋਇਆ ਤੇ ਰਾਤ ਨੂੰ ਤੇਰਾ ਪਿਓ ਬਾਹਰ ਰਹਿੰਦਾ ਸੀ ਕਿਤੇ ਤੇਰੀ ਮਾਂ ਰਾਤ ਨੂੰ 12:30 ਵਜੇ ਉੱઠી ਤੇ ਮੇਰੇ ਜਾ ਕੇ ਦਰਵਾਜ਼ਾ ਖੜਕਾਇਆ ਕਹਿਣ ਲੱਗੇ ਭਾਈ ਸਾਹਿਬ ਮੇਰਾ ਬੇਟਾ ਬਹੁਤ ਕੁਮਾਰ ਹੈ ਜੇ ਤੁਸੀਂ ਮੇਰੇ ਨਾਲ ਚੱਲ ਕੇ ਦਵਾਈ ਦਵਾਣੇ ਮੈਂ ਆਏ ਇੱਕ ਗੱਲ ਸੋਚਿਆ ਇਹਦਾ ਘਰ ਵਾਲਾ ਕਰੇ ਨਹੀਂ ਕੋਈ ਮੇਰੇ ਤੇ ਇਲਜ਼ਾਮ ਲਾਵੇਗਾ ਕੋਈ ਇਹਦੇ ਤੇ ਇਲਜ਼ਾਮ ਲਾਵੇਗਾ ਤੇਰਾ ਤੋਂ ਮੈਂ ਇਹਨੂੰ ਕਿੱਥੇ ਲੈ ਜਾਵਾਂਗਾ ਮੈਂ ਕਿਹਾ ਮਾਂ ਭੈਣ ਤੂੰ ਇੰਉਂ ਕਰ ਵੀ 4 ਘੰਟੇ ਠਹਿਰ ਜਾ ਦਿਨ ਚੜਜੂਗਾ ਤੇ ਮੈਂ ਤੇਰੇ ਨਾਲ ਜਾ ਕੇ ਦਵਾਈ ਕਰਾਂ ਉਹ ਕੱਲ੍ਹ ਕਹਿੰਦਾ ਸਵੇਰੇ ਮੈਂ ਆਇਆ ਨਾ ਮੈਂ ਦਰਵਾਜ਼ਾ ਖੜਕਾਇਆ ਤੇ ਤੂੰ ਸੁੱਤਾ ਪਿਆ ਸੀ ਮਾਂ ਕੋਲੇ ਬੈਠੀ ਸੀ ਮੈਂ ਪੁੱਛਿਆ ਮਾਤਾ ਜੀ ਤੁਹਾਡਾ ਬੇਟਾ ਠੀਕ ਹੈ ਤੇ ਮੈਨੂੰ ਜਵਾਬ ਮਿਲਿਆ ਇਸ ਗੱਲ ਦਾ ਕਹਿਣ ਦੇ ਨਹੀਂ ਭਾਈ ਸਭ ਠੀਕ ਨਹੀਂ ਸੀ ਜਾਂ ਪਰ ਰਾਤ ਮੈਂ ਨਾ 12:30 ਵਜੇ ਇਹਨੂੰ ਲੈ ਗਈ ਦੋ ਤਿੰਨ ਕਿਲੋਮੀਟਰ ਦੀ ਬਾਹਰ ਸੀ ਮੈਂ ਤੁਰ ਕੇ ਲੈ ਗਈ ਇਹਨੂੰ ਜਾਂ ਕਿ ਦਵਾਈ ਦੋ ਹਲੇ ਕਿ ਹੁਣ ਕੁਝ ਠੀਕ ਹੈ ਉਹ ਭੋੜਿਆ ਤੇਰੀ ਮਾਂ ਨੇ ਦੂੜ ਘੰਟਾ ਤਿੰਨ ਤਿੰਨ ਘੰਟੇ ਦੋ ਘੰਟੇ ਵੀ ਕੁਰੀਕ ਨਹੀਂ ਕੀਤੀ ਕਿ ਮੇਰੇ ਪੁੱਤਰ ਨੂੰ ਤਕਲੀਫ ਹੈ ਤੇ ਮੈਨੂੰ ਲੈ ਕੇ ਜਾਵਾ ਤੇ ਤੂੰ ਅੱਜ ਕਈ ਮਹੀਨੇ ਹੋ ਗਏ ਮਾਂ ਮੰਜੇ ਚ ਪਈ ਐ ਤੜਫ ਰਹੀ ਐ ਤੇ ਤੂੰ ਇਹਨੂੰ ਦਵਾਈ ਨਹੀਂ ਦਵਾ ਸਕੀ ਉਹ ਇਹ ਕਹਿੰਦਾ ਅੱਜ ਸ਼ਨੀਵਾਰ ਨੂੰ ਮੈਂ ਉਧਰ ਚਲੇ ਗਿਆ ਕੱਲ ਮੈਂ ਬੁੱਧਵਾਰ ਨੂੰ ਉਧਰ ਚਲੇ ਗਿਆ ਓਏ ਭੋੜਿਆ ਇਹ ਤੇਰੇ ਦੁੱਖ ਨੂੰ ਆਪਣਾ ਦੁੱਖ ਸਮਝ ਕੇ ਸਾਰੀ ਸਾਰੀ ਰਾਤ ਨੂੰ ਗੋਦ ਫਲੇ ਕੇ ਬੈਠੀ ਰਹਿੰਦੀ ਸੀ ਤੇ ਇਸੇ ਤਰ੍ਹਾਂ ਇਹਦਾ ਹਾਲ ਹੋਇਆ ਜਿਹੜਾ ਘਰ ਬਣਾਇਆ ਸੀ ਅੱਜ ਕਹਿ ਦਿੱਤਾ ਬਾਹਰ ਤੋਂ ਫੜ ਕੇ ਪਿਛਲੇ ਡਰੈਮ ਰੂਮ ਚ ਇੱਕ ਕਮਰਾ ਦੇਤਾ ਇੱਥੇ ਬੈਠਣਾ ਕਿਉਂਕਿ ਜਦੋਂ ਕੋਈ ਸਾਨੂੰ ਮਿਲਣਾ ਆਉਂਦਾ ਤਾਂ ਵਿੱਚ ਆ ਕੇ ਖੰਘਣ ਲੱਗ ਪੈਂਦਾ ਬਾਥਰੂਮ ਨਹੀਂ ਸਾਡਾ ਵਰਤਨਾ ਆ ਭਾਂਡੇ ਨੂੰ ਹੱਥ ਨਹੀਂ ਲਾਉਣਾ ਤੂੰ ਬੜਾ ਹਰਾਨ ਹੋਇਆ ਇਸ ਘਰ ਵਾਸਤੇ ਆਪਾਂ ਕੁਝ ਕਰਦੇ ਸੀ ਅੱਜ ਨਾ ਸਵੇਰੇ ਸਵੇਰੇ ਭਾਂਡੇ ਖੜਕੇ ਤੇ ਬਜ਼ੁਰਗ ਨੂੰ ਹੋਇਆ ਵੀ ਅੱਜ ਚਾਹ ਬਣ ਰਹੀ ਹੈ ਚਲੋ ਅੱਜ ਮੈਨੂੰ ਵੀ ਟਾਈਮ ਨਾਲ ਚਾਹ ਬਣੂ ਕਹਿ ਦੇਣਗੇ ਉਹਨਾਂ ਨੇ ਆਪਣਾ ਖਾਣਾ ਅੱਧ ਤੱਕ ਤਿਆਰ ਕੀਤਾ ਉਹ ਡੱਬਿਆਂ 'ਚ ਬੰਦ ਕੀਤਾ ਤੇ ਜਦੋਂ ਕੁੰਡਾ ਲਾਉਣ ਲੱਗੇ ਨਾ ਘਰ ਦਾ ਉਹ ਕਹਿਣ ਲੱਗੇ ਪੁੱਤਰਾ ਚਾਹ ਦਾ ਮੈਨੂੰ ਵੀ ਦੇ ਜੰਦੇ ਮੈਨੂੰ ਤਾਂ ਐ ਸੀ ਵੀ ਅੱਜ ਸਵੇਰ ਦਾ ਸਮਾਂ ਹੈ ਤੇ ਤੁਸੀਂ ਮੈਨੂੰ ਵੀ ਕੋਈ ਚਾਹ ਦਾ ਕੱਪ ਪਿਓਂਗੇ ਪਰ ਤੁਸੀਂ ਤੇ ਜਾ ਰਹੇ ਹੋ ਅਗੋਂ ਪੁੱਤਰ ਕਹਿਣ ਲੱਗਾ ਜਦੋਂ ਕਿਤੇ ਜਾਣਾ ਹੁੰਦਾ ਉਦੋਂ ਤੇ ਤੂੰ ਕੋਈ ਨਾ ਕੋਈ ਇਹੋ ਜੀਆਂ ਗੱਲਾਂ ਕਰੇਂਦਾ ਉਦੋਂ ਤੂੰ ਅੱਗੇ ਆ ਕੇ ਖੜ ਜਾਨਾ ਇੱਥੇ ਬੈਠਿਆ ਨਹੀਂ ਜਾਂਦਾ ਹੁਣ ਚੁੱਪ ਕਰਕੇ ਅੰਦਰ ਜਾ ਕੇ ਬਹਿ ਗਿਆ ਉਹ ਖਾਣਾ ਲੈ ਕੇ ਕਿੱਥੇ ਚੱਲੇ ਸੀ ਕਿਸੇ ਪਖੰਡੀ ਦੇ ਡੇਰੇ ਤੇ ਰਸਤੇ ਕਿ ਜਾਨਿਆ ਗੱਡੀ ਖਰਾਬ ਹੋ ਗਈ ਨੇੜੇ ਗੁਰਦਾਰਾ ਸਾਹਿਬ ਦੇ ਹੁਣ ਸੋਚਦਿਆ ਸਾਧੂ ਉੱਥੇ ਉਡੀਕ ਰਹੇ ਹੋਗਾ ਅਜੋ ਭੁੱਖਾ ਹੋਇਆ ਉਹਨੂੰ ਪ੍ਰਸ਼ਾਦਾ ਸਿਕਾਉਣਾ ਸੀ ਪਰ ਜਦੋਂ ਕਿਸੇ ਕੋਈ ਕੋਲੋਂ ਸੰਗਤ ਦਾ ਬੰਦਾ ਲੰਘ ਰਿਹਾ ਸੀ ਪੁੱਛਿਆ ਕਹਿਣ ਲੱਗਾ ਭਾਈ ਸਾਹਿਬ ਸਾਡੀ ਗੱਡੀ ਖਰਾਬ ਹੋ ਗਈ ਤੇ ਅਸੀਂ ਡੇਰੇ ਜਾਣਾ ਸੀ ਕੋਈ ਸਾਥ ਨਾ ਮਿਲ ਸਕਦਾ ਉਹ ਕਹਿਣ ਲੱਗਾ ਤੁਸੀਂ ਡੇਰੇ ਜਾਂਦੇ ਹੋ ਗੁਰਦੁਆਰਾ ਸਾਹਿਬ ਹੈ ਇੱਥੇ ਪ੍ਰਸ਼ਾਦਾ ਚੜਾ ਦਿਓ ਜਦੋਂ ਪ੍ਰਸ਼ਾਦਾ ਲੈ ਕੇ ਨਾ ਤੇ ਗੁਰਦੁਆਰਾ ਸਾਹਿਬ ਦੀਆਂ ਲੰਗਰ ਦੇ ਵਿੱਚ ਗਏ ਉਹੀ ਬਜ਼ੁਰਗ ਬੈਠਾ ਪੜੀ ਕਰ ਰਿਹਾ ਕਹਿੰਦੇ ਪ੍ਰਸ਼ਾਦਾ ਦਿਓ ਜੀ ਉਹ ਵੀ ਬਜ਼ੁਰਗ ਉਹਨਾਂ ਦਾ ਉਸ ਟੱਪੜ ਤੇ ਬੈਠਾ ਹੈ ਤੇ ਸੇਵਾਦਾਰਾਂ ਨੂੰ ਕਹਿ ਰਿਹਾ ਸੇਵਾਦਾਰ ਜੀ ਪ੍ਰਸ਼ਾਦਾ ਦਿਓ ਮੈਨੂੰ ਭੁੱਖ ਬਹੁਤ ਲੱਗੀ ਹੈ ਮੈਂ ਦਿਨ ਰਾਤ ਤੇ ਭੁੱਖਾ ਹਾਂ ਦੋਨੋਂ ਜਣਾਂ ਨੇ ਪ੍ਰਸ਼ਾਦਾ ਰੱਖਿਆ ਬਜ਼ੁਰਗ ਵੱਲ ਨਹੀਂ ਚੱਕੀ ਤਰ੍ਹਾਂ ਨਾਲ ਦੇਖਿਆ ਜਦੋਂ ਦਰਬਾਰ ਸੱਜ ਗਿਆ ਤੇ ਭਾਈ ਸਾਹਿਬ ਆਏ ਬਰਦਾਸ਼ਤ ਦੀ ਉਸੇ ਪੌੜੀ ਦੀ ਕਥਾ ਫਰੀ ਸੀ ਉਹ ਕਹਿਣ ਲੱਗੇ ਤੀਰਥ ਕੁਨਦਾਨ ਕੀਤੇ ਹੋਏ ਤੁਹਾਡੇ ਬਿਰਥ ਹੈ ਜੇ ਆ ਤੀਰਸ ਨੂੰ ਨਾ ਸੰਭਿਆ ਜੇ ਮਾਂ ਮਾਪ ਨੂੰ ਨਾ ਨਾ ਸੰਭਿਆ ਤੇ ਤੁਹਾਡੇ ਆ ਜਿਹੜੇ ਕੁਨਦਾਨ ਕੀਤੇ ਹੋਏ ਕਿਸੇ ਕੰਮ ਨਹੀਂ ਦੋਹਾਂ ਨੇ ਇੱਕ ਦੂਸਰੇ ਨਾਲ ਨਜ਼ਰ ਮਲਾਈਏ ਦੋਹਾਂ ਨੇ ਇੱਕ ਦੂਜੇ ਨਾਲ ਨਜ਼ਰ ਮਲਾਈ ਤੇ ਉੱਠ ਕੇ ਆ ਗਏ ਪਿਤਾ ਵੀ ਘਰ ਪਹੁੰਚ ਗਿਆ ਤੇ ਦੋਨਾਂ ਨੇ ਨਾ ਆਪਣੇ ਪਿਤਾ ਦੇ ਚਰਨਾਂ ਤੇ ਸਿਰ ਰੱਖ ਦਿੱਤਾ ਕਹਿਣ ਲੱਗੇ ਪਿਤਾ ਜੀ ਅਸੀਂ ਬੜੀ ਵੱਡੀ ਗਲਤੀ ਕਰਦੇ ਸੀ ਅਸੀਂ ਪਖੰਡੀਆਂ ਦੇ ਡੇਰਿਆਂ 'ਚ ਜਾ ਕੇ ਪ੍ਰਸ਼ਾਦੇ ਚੜਾਈ ਜਾਂਦੇ ਸੀ ਅੱਜ ਅਸੀਂ ਗੁਰਦੁਆਰੇ ਗਏ ਸਾਨੂੰ ਪਤਾ ਲੱਗਿਆ ਕਿ ਜਿਹੜਾ ਤੀਰ ਤੋਂ ਵੱਡਾ ਪੁੱਲ ਵੱਡਾ ਜਿਹੜਾ ਉਹ ਘਰ ਵਿੱਚ ਮਾਂ ਬਾਪ ਨੂੰ ਸਮਝਾ ਨਹੀਂ ਇਹਨੂੰ ਵੱਡਾ ਕੋਈ ਪੁੱਤ ਨਹੀਂ ਇਹ ਪਤਾਜੀ ਸਾਥੋਂ ਗਲਤੀ ਹੋ ਗਈ ਅੱਜ ਤੋਂ ਬਾਅਦ ਅਸੀਂ ਤੁਹਾਡੀ ਸੇਵਾ ਕਰਾਂਗੇ ਉਹ ਪੁੱਤਰਾ ਕਦੇ ਤੋਂ ਮਾਂ ਦੇ ਗਲ 'ਚ ਬਾਹਾਂ ਪਾ ਕੇ ਇਹ ਕਹੇ ਦੀ ਮਾਂ ਤੂੰ ਮੈਨੂੰ ਰੋਜ਼ ਮੇਰੀ ਮਰਜ਼ੀ ਦਾ ਖਾਣਾ ਖਵਾਉਂਦੀ ਹੁੰਦੀ ਸੀ ਜਿਹੜਾ ਕੁਝ ਮੈਂ ਖਾਣਾ ਹੁੰਦਾ ਨਾ ਤੂੰ ਉਹੀ ਬਣਾਉਂਦੀ ਸੀ ਅੱਜ ਮਾਂ ਇੱਕ ਦਿਨ ਮੈਂ ਤੇਰੇ ਵਾਸਤੇ ਖਾਣਾ ਬਣਾਉਣਾ ਤੂੰ ਦੱਸ ਤੂੰ ਕੀ ਖਾਣਾ ਮੈਂ ਤੇਰੇ ਵਾਸਤੇ ਉਹੀ ਤਿਆਰ ਕਰਾਂ ਅੱਜ ਕਿਤੇ ਪਿਤਾ ਨੂੰ ਮੰਜੇ ਤੇ ਬੈਠਿਆ ਹੱਥ ਜੋੜ ਕੇ ਪੁੱਛਣੀ ਪਿਤਾ ਜੀ ਸਾਰੀ ਜ਼ਿੰਦਗੀ ਤੁਸੀਂ ਮੇਰੇ ਵਾਸਤੇ ਪਹਿਰਾ ਚ ਜੋੜਾ ਨਹੀਂ ਪਾਇਆ ਚੰਗਾ ਕੱਪੜਾ ਨਹੀਂ ਪਾਇਆ ਮੇਰੇ ਵਾਸਤੇ ਤੁਸੀਂ ਕਮਾਈ ਕੀਤੀ ਅਸੀਂ ਬਜ਼ੁਰਗਾਂ ਨੂੰ ਪਾਲਣਾ ਨਹੀਂ ਸਾਨੂੰ ਬਜ਼ੁਰਗਾਂ ਨੇ ਪਾਲਿਆ ਅਸੀਂ ਬਜ਼ੁਰਗਾਂ ਨੂੰ ਸੰਭਾਲਣਾ ਪਿਤਾ ਜੀ ਅੱਜ ਤੁਸੀਂ ਦੱਸੋ ਕੋਈ ਦਵਾਈ ਬੂਟੀ ਲੈ ਕੇ ਆਉਣੀ ਹੈ ਤੁਸੀਂ ਕੀ ਖਾਣਾ ਮੈਂ ਤੁਹਾਨੂੰ ਉਹ ਲੈ ਕੇ ਦੇਵਾਂ ਤੁਸੀਂ ਤੁਹਾਨੂੰ ਕੀ ਚਾਹੀਦਾ ਪਿਤਾ ਜੀ ਮੈਨੂੰ ਤੁਸੀਂ ਸੇਵਾ ਦਿਓ ਅੱਜ ਮੈਂ ਇੱਕ ਦਿਨ ਤਾਂ ਮੈਂ ਸੇਵਾ ਕਰ ਲਵਾਂ ਬੈਠ ਕੇ ਤੁਹਾਡੀ ਤੇ ਜੇ ਇਸ ਤਰ੍ਹਾਂ ਕਰਦੇ ਆ ਨਾ ਤੇ ਸਾਡਾ ਸਾਰਾ ਕੀਤਾ ਸਫਲ ਹੋ ਜਾਏ ਜੇ ਸਾਡੇ ਮਾਤਾ ਤੇ ਬਾਪ ਨੇ ਸਾਡੇ ਸਿਰ ਤੇ ਹੱਥ ਰੱਖ ਕੇ ਕਿਤੇ ਅਸ਼ੀਰਵਾਦ ਦਿੱਤਾ ਨਾ ਸਾਡਾ ਸਾਰਾ ਜੀਵਨ ਸਫਲ ਹੋ ਜਾਵੇ। ਉਹ ਪਿਆਰਿਓ ਸਾਡਾ ਗੁਰੂ ਤੇ ਕੁਝ ਸਿਖਾਉਂਦਾ। ਉਸ ਦਿਨ ਤੋਂ ਉਹਨਾਂ ਬੱਚਿਆਂ ਨੇ ਕਹਿਤਾ ਸਿੱਣੀ ਡੇਰੇ ਜਾਣਾ ਅੱਜ ਤੋਂ ਬਾਅਦ ਅਸੀਂ ਗੁਰਦੁਆਰੇ ਜਾਵਾਂਗੇ। ਪਿਤਾ ਕਹਿਣ ਲੱਗਾ ਪੁੱਤਰੋ ਮੈਂ ਤੇ ਤੁਹਾਨੂੰ ਪਹਿਲਾਂ ਕਿਹਾ ਸੀ ਕਿ ਗੁਰੂ ਘਰਤ ਜਾਓ ਇਹੋ ਜੀ ਸਿੱਖਿਆ ਉੱਥੋਂ ਮਿਲੂਗੀ। ਡੇਰੇਦਾਰ ਨੇ ਨਹੀਂ ਕਿਹਾ ਉਹਦੇ ਮਾਪ ਨੂੰ ਸੁਵਾ ਲੋ। ਉਹ ਤਾਂ ਕਹਿੰਦਾ ਡੇਰੇ ਚ ਲੈ ਆਓ ਸਾਨੂੰ ਸਿਖਾਓ। ਇਸ ਕਰਕੇ ਇੱਥੇ ਆ ਕੇ ਸਾਨੂੰ ਸਤਿਗੁਰੂ ਦਾ ਜਿੱਥੇ ਅਧਿਆਤਮਕ ਤੌਰ ਤੇ ਪ੍ਰਗਟ ਕਰਨਾ ਸੰਭਲਦੇ ਨੇ ਉੱਥੇ ਤਨਿਆ ਵੀ ਤੌਰ ਤੇ ਸਾਡੇ ਜੀਵਨ ਨਾਲ ਵੀ ਸੰਬੰਧਤ ਸਾਨੂੰ ਸਤਿਗੁਰੂ ਜੀ ਬਹੁਤ ਖੁਸ਼ਕਿਸਮਤsteen ਅਰਦਾਸ ਕਰਿਆ ਕਰੋ ਪਾਤਸ਼ਾਹ ਜੋੜੀ ਰੱਖ ਆਪਣੇ ਚਰਨਾਂ ਦੇ ਨਾਲ ਅਸੀਂ ਤੁਹਾਡੇ ਕੋਲੋਂ ਇਹ ਸਿੱਖਿਆ ਲੈ ਕੇ ਨਾ ਆਪਣਾ ਜੀਵਨ ਸਫਲਾ ਕਰ ਲਈਏ ਤੁਸੀਂ ਇਸੇ ਤਰ੍ਹਾਂ ਕਿਰਪਾ ਕਰਿਓ ਸਾਡੀ ਬਾਹ ਫੜ ਲਈਏ ਹੁਣ ਛੱਡਿਓ ਨਾ ਤੇ ਸਤਿਗੁਰੂ ਜੀ ਤੁਹਾਡੀ ਸਿੱਖ ਦੇ ਮਿਹਰ ਪ੍ਰਾਪਤ ਰੱਖਣਗੇ ਮਾਪਾਂ ਦੀ ਸੇਵਾ ਇੱਕ ਮਹਾਨ ਸੇਵਾ ਹੈ ਮਾਪਾਂ ਦੀ ਪੂਜਾ ਇੱਕ ਮਹਾਨ ਤੀਰਥੀ ਪੂਜਾ ਹੈ ਉਹੀ ਪੁੰਨ ਦਾ ਹੈ ਜੇ ਅਸੀਂ ਮਾਪਾਂ ਨੂੰ ਖੁਸ਼ ਹੋ ਕੇ ਉਹਨਾਂ ਦੇ ਆਂਦਰਾਂ ਤੋਂ ਆਤਮਾ ਲੈ ਲਈਆਂ ਨਾ ਆਤਮਾ ਤੋਂ ਆਸ਼ੀਰਵਾਦ ਲੈ ਲਿਆ ਤੇ ਫਿਰ ਇਤੋਂ ਵੱਡਾ ਖੁਸ਼ੀ ਬਾਤ ਨਹੀਂ ਸਕਦਾ ਓਲਾਂ ਚੁੱਕਣ ਕੀ ਬਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ